ਭਾਰਤ ਸੰਵਿਧਾਨ ਦੇ ਨਿਰਮਾਤਾ, ਉੱਘੇ ਸਿਆਸਤਦਾਨ ਤੇ ਮਹਾਨ ਸਮਾਜ ਸੁਧਾਰਕ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇਸ ਮੌਕੇ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਤੇ ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਲਖਬੀਰ ਸਿੰਘ ਰਾਏ ਵੀ ਮੌਜੂਦ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ ANB news. ਅੱਜ ਅਸੀਂ ਆਏ ਹਾਂ, ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਅੱਜ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ ਜਨਮ ਦਿਹਾੜਾ ਹੈ। ਇਸ ਮੌਕੇ ਜਿਹੜੇ ਹੈ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਡਾਕਟਰ BR Ambedkar ਜਿਹਨੂੰ ਜਿਹੜੇ ਨੇ ਫੁੱਲ ਸਮਰਪਿਤ ਕੀਤੇ ਜਾ ਰਹੇ ਨੇ। ਉੱਥੇ ਹੀ ਜਿਹੜੀ ਹੈ ਨੇਤਾ ਵੀ ਕਾਫੀ ਜ਼ਿਆਦਾ ਆਏ ਹੋਏ ਨੇ ਇੱਥੋਂ ਫੁੱਲ ਸਮਰਪਿਤ ਕਰਨ ਵਾਸਤੇ ਬਾਬਾ ਸਾਹਿਬ ਦੀ ਜਿਹੜੀ ਹੈ ਮੂਰਤੀ ਦੇ ਉੱਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸਰਹੰਦ ਤੋਂ, ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਜਯੰਤੀ ਹੈ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਮੌਕੇ ਦੇ ਉੱਤੇ ਅੱਜ 14 ਅਪ੍ਰੈਲ 1891 ਵਾਲੇ ਦਿਨ ਜਨਮੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅੱਜ ਸਾਰਾ ਭਾਰਤ ਅੱਜ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਆ। ਬਾਬਾ ਸਾਹਿਬ ਜਿੱਥੇ ਇੱਕ ਮਹਾਨ ਜੂਰਿਸਟ ਸੀਗੇ, ਇਕਨੋਮਿਸਟ ਸੀਗੇ, ਸੋਸ਼ਲਿਸਟ ਸੀਗੇ ਤੇ ਉਹਦੇ ਨਾਲ ਪੋਲੀਟੀਕਲ ਲੀਡਰ ਵੀ ਨੇ, ਔਰ ਉਹਨਾਂ ਦੀ ਜੋ ਦੇਣ ਹੈ ਸਮਾਜ ਨੂੰ, ਉਹ ਉਸ ਦੇਣ ਨੂੰ ਕਦੇ ਜ਼ਿੰਦਗੀ ਦੇ ਵਿੱਚ ਝੁਠਲਾਇਆ ਨਹੀਂ ਜਾ ਸਕਦਾ। ਉਹ ਬੜੀ ਹੀ ਮਹਾਨ ਦੇਣ ਹੈ ਜੋ ਸਮਾਜ ਨੂੰ ਹੈ। ਔਰ ਬਾਬਾ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੇ ਲਈ, ਮਨੁੱਖੀ ਹੱਕਾਂ ਤੇ ਹਕੂਕਾਂ ਲਈ ਆਪਣੀ ਸਾਰੀ ਜ਼ਿੰਦਗੀ ਜੀ ਜਿਹੜੀ ਉਹ ਲਗਾਈ, ਸਮਰਪਿਤ ਕੀਤੀ। ਤਕਰੀਬਨ 65 ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਬਾਬਾ ਸਾਹਿਬ 1956 ਦੇ ਵਿੱਚ। ਪਰ ਉਹਨਾਂ ਨੇ ਆਪਣੀ ਤਮਾਮ ਜ਼ਿੰਦਗੀ ਜੋ ਸਾਡੀ ਮਤਲਬ ਕਿ ਇਹ ਜਿਹੜਾ ਮਨੂਵਾਦੀ ਜੋ ਸਮਾਜ ਚੱਲ ਰਿਹਾ ਸੀ, ਵਰਨ ਸ਼੍ਰੰਖਲਾ ਦੇ ਵਿੱਚ ਵੰਡਿਆ ਹੋਇਆ ਸਮਾਜ ਸੀ, ਊਚ ਨੀਚ, ਜਾਤ ਪਾਤ, ਜਿਹੜਾ ਭੇਦ ਭਾਵ ਸੀ, ਔਰ ਖਾਸ ਕਰਕੇ ਜਿਹੜਾ ਦਲਿਤ ਸਮਾਜ ਸੀ ਉਹਦੇ ਹੱਕ ਸੀ ਜਿਹੜੇ ਉਹ ਮਾਰੇ ਜਾਂਦੇ ਸੀ, ਹਰ ਜਗ੍ਹਾ ਦੇ ਉੱਤੇ ਉਹਨੂੰ ਦਬਾਇਆ ਜਾਂਦਾ ਸੀ। ਛੂਆ ਛੂਤ ਦੀ ਜਿਹੜੀ ਰਾਜਨੀਤੀ ਸੀ ਉਹ ਜੋ ਉਸ ਸਮੇਂ ਦੇ ਵਿੱਚ ਚੱਲਦੀ ਸੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਜੜੋਂ ਪੁੱਟ ਕੇ, ਉਸ ਜੰਜਾਲਾਂ ਨੂੰ ਜੜੋਂ ਪੁੱਟਿਆ ਔਰ ਇਹ ਐਡਾ ਵੱਡਾ ਜਾਣੀ ਕਿ ਰਿਫਾਰਮ ਕੀਤਾ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਐਡਾ ਵੱਡਾ ਰਿਫਾਰਮ ਕੀਤਾ। ਸੋ ਅੱਜ ਪੂਰਾ ਭਾਰਤ ਉਹਨਾਂ ਦੀ ਇਸ ਅਦੁੱਤੀ, ਜਾਣੀ ਕਿ ਜੋ ਮੈਂ ਕਹੂੰਗਾ ਕੁਰਬਾਨੀ ਨੂੰ, ਇਹ ਕੁਰਬਾਨੀ ਸੀ ਬਹੁਤ ਵੱਡੀ ਜਿਹੜੀ ਉਹ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਪੈਰ ਪੈਰ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਔਰ ਦੇਸ਼ ਨੂੰ ਇੱਕ ਨਵੀਂ, ਸਮਝ ਲਓ ਵੀ, ਦਿਸ਼ਾ ਤੇ ਦਸ਼ਾ ਦੇ ਕੇ ਗਏ। ਸੋ ਐਸੇ ਮਹਾਨ ਭਾਰਤ ਦੇ ਸਪੂਤ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਹਾਂ ਔਰ ਅੱਜ ਉਹਨਾਂ ਦੀ ਜਯੰਤੀ ਦੇ ਮੌਕੇ ਤੇ, ਉਹਨਾਂ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਅੱਜ ਅਸੀਂ ਸਾਰੇ ਜਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਔਰ ਅੱਜ ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿਖੇ ਉਰੇ ਪਹੁੰਚੇ ਹਾਂ। ਮੇਰੇ ਨਾਲ ਸਾਡੇ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਵੀਰ ਸਿੰਘ ਜੀ ਰਾਏ ਸਾਹਿਬ, ਬੱਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਸੋਨਾ ਠਿੰਡ ਜੀ ਔਰ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ ਤੇ ਸਾਰਾ ਸਮੂਹ, ਸਾਡੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ। ਮੈਂ ਸਾਰਿਆਂ ਵੱਲੋਂ ਹਾਜ਼ਰੀ ਲਗਵਾਉਣਾ।
ਸਰ, ਪ੍ਰਤਾਪ ਬਾਜਵਾ ਦੇ ਉੱਪਰ ਮਾਮਲਾ ਦਰਜ ਹੋਇਆ।
ਅੱਜ ਦਾ ਜਿਹੜਾ ਦਿਨ ਹੈ, ਇਹ ਸਿਰਫ ਬਾਬਾ ਸਾਹਿਬ ਨੂੰ ਸਮਰਪਿਤ ਹੈ, ਸੋ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰ ਰਹੇ।
ਇੱਕ ਇੱਕ।